ਯੂਕਰੇਨ ਤੇ ਰਸ਼ੀਆ ਦੀ ਵਾਰ ਨੂੰ ਜਿਹੜਾ ਉਹ ਲੈ ਕੇ ਆ, ਰਸ਼ੀਆ ਨੇ ਇੱਕ ਹਮਲਾ ਕਰ ਦਿੱਤਾ ਯੂਕਰੇਨ ਦੇ ਉੱਤੇ। ਸੂਮੀ ਕਰਕੇ ਜਿਹੜਾ ਸ਼ਹਿਰ ਆ, ਉਸ ਦੇ ਉੱਤੇ ਮਿਜ਼ਾਈਲ ਸਟ੍ਰਾਈਕ ਕੀਤੀ ਗਈ ਆ। ਪਰ ਰਸ਼ੀਆ ਦੀ ਥਾਂ ਤੇ ਮਾਫੀ ਜਿਹੜੀ ਕੌਣ ਮੰਗ ਰਿਹਾ? ਰਾਸ਼ਟਰਪਤੀ ਟਰੰਪ। ਕਹਿੰਦੇ ਵੀ ਮਿਸਟੇਕ ਦੇ ਨਾਲ ਰਸ਼ੀਆ ਦੇ ਕੋਲੋਂ ਹਮਲਾ ਜਿਹੜਾ ਯੂਕਰੇਨ ਦੇ ਉੱਤੇ ਇਸ ਬਾਬਤ ਜਿਹੜਾ ਉਹ ਹੋ ਗਿਆ ਆ। ਇਹ ਬੜੀ ਹੈਰਾਨੀ ਕੁੰਨ ਜਿਹੜੀ ਗੱਲ ਆ ਵੀ ਹਮਲਾ ਰਸ਼ੀਆ ਕਰੇ, ਮਾਫੀ ਅਮਰੀਕਾ ਦਾ ਰਾਸ਼ਟਰਪਤੀ ਜਿਹੜਾ ਉਹ ਮੰਗ ਰਿਹਾ ਹੋਵੇ। ਕਿਤੇ ਕਾਮਰੇਡ ਤੇ ਨਹੀਂ ਆਪਾਂ ਜਿਹੜਾ ਰਾਸ਼ਟਰਪਤੀ ਬਿਠਾ ਲਿਆ ਉੱਥੇ ਵੀ ਜਿਹੜਾ ਰੂਸ ਦੇ ਨਾਲ ਹੀ ਮਿਲ ਕੇ ਇਸ ਟਾਈਮ ਜਿਹੜਾ ਉਹ ਚੱਲ ਰਿਹਾ ਆ। ਇੱਕ ਟਾਈਮ ਦੇ ਉੱਤੇ ਜਿਹੜਾ ਹਰਜੋਤ ਸਿੰਘ ਜੀ, ਇਹ ਆਪਾਂ ਦੇਖਿਆ ਗਿਆ ਸੀਗਾ ਵੀ ਰਾਸ਼ਟਰਪਤੀ ਟਰੰਪ ਆ, ਉਹਨਾਂ ਨੇ ਇਹ ਆਖਿਆ ਸੀ ਵੀ ਆਪਣਾ ਪਹਿਲੇ ਦਿਨ ਆਉਂਦਿਆਂ ਹੀ ਲੜਾਈ ਜਿਹੜੀ ਉਹ ਬੰਦ ਹੋ ਜਾਊਗੀ। ਫਿਰ ਯੂਕਰੇਨ ਵਾਲਾ ਇੱਥੇ ਆਇਆ, ਜੋ ਉਹਦੇ ਨਾਲ ਹੋਇਆ ਵਰਤਾਰਾ ਹੋਇਆ ਉਹ ਸਭ ਦੇ ਦੇਖਿਆ। ਫਿਰ ਰਸ਼ੀਆ ਦੇ ਨਾਲ ਇਹਨਾਂ ਨੇ ਮਿਡਲ ਈਸਟ ਦੇ ਵਿੱਚ ਮੁਲਾਕਾਤ ਕੀਤੀ ਇੱਕ ਤਰਫਾ। ਫਿਰ ਹੁਣ ਤੀਹ ਦਿਨਾਂ ਦਾ ਜਿਹੜਾ ਵਿਰਾਮ ਆ ਯੁੱਧ ਦੇ ਵਿੱਚ ਉਹ ਲਵਾਇਆ ਗਿਆ, ਜਿਸ ਦੇ ਵਿੱਚ ਕੁਝ ਚੀਜ਼ਾਂ ਜਿਹੜੀਆਂ ਆ ਉਹ ਉਹਦੇ ਉੱਤੇ ਜਿਹੜਾ ਉਹ ਲੜਾਈ ਨੂੰ ਜਿਹੜਾ ਉਹ ਰੋਕਿਆ ਗਿਆ ਸੀ ਵੀ ਇਨਫਰਾਸਟ੍ਰਕਚਰ ਦੇ ਉੱਤੇ ਜਿਹੜਾ ਉਹ ਨਹੀਂ ਹੋਊਗਾ। ਵੀਕਐਂਡ ਦੀ ਸਟ੍ਰਾਈਕ ਯੂਕਰੇਨ ਦੇ ਜਿਹੜੇ ਅਲਾਈਜ਼ ਆ ਉਹਨਾਂ ਦੇ ਲਈ ਇੱਕ ਇੱਕ ਹਿਸਾਬ ਦੇ ਨਾਲ ਜਾਂ ਯੂਕਰੇਨ ਦੇ ਲਈ, ਦੁਨੀਆ ਦੇ ਲਈ ਇਸ ਚੀਜ਼ ਨੂੰ ਦਰਸਾਉਂਦਾ ਆ ਵੀ ਕਿਸ ਤਰੀਕੇ ਦੇ ਨਾਲ ਉਹ ਅਜੇ ਵੀ ਜਿਹੜਾ ਕੰਮ ਆ, ਲੜਾਈ ਆ, ਉਹੀ ਉਸੇ ਤਰੀਕੇ ਦੇ ਨਾਲ ਜਿਹੜਾ ਉਹ ਚਲਾ ਕੇ ਰੱਖੀ ਹੈਗੀ ਆ।
ਜੀ ਬਿਲਕੁਲ। ਅ ਬਾਕੀ ਕੁਛ ਕੁ ਜਿਹੜੀਆਂ ਖਬਰਾਂ ਹੈਗੀਆਂ ਆ ਉਹ ਇਮੀਗ੍ਰੇਸ਼ਨ ਦੇ ਨਾਲ ਜ਼ਰੂਰ ਰਿਲੇਟਡ ਹੈਗੀਆਂ। ਉਸ ਤੋਂ ਪਹਿਲਾਂ ਇੱਕ ਦੋ ਹੋਰ ਖਬਰਾਂ ਆਪਾਂ ਤੁਹਾਡੀਆਂ ਨਾਲ ਸਾਂਝੀਆਂ ਕਰਦੇ ਹਾਂ।
ਯੂਕਰੇਨ ਤੇ ਰਸ਼ੀਆ ਦੀ ਵਾਰ ਨੂੰ ਜਿਹੜਾ ਉਹ ਲੈ ਕੇ ਆ, ਰਸ਼ੀਆ ਨੇ ਇੱਕ ਹਮਲਾ ਕਰ ਦਿੱਤਾ ਯੂਕਰੇਨ ਦੇ ਉੱਤੇ। ਸੂਮੀ ਕਰਕੇ ਜਿਹੜਾ ਸ਼ਹਿਰ ਆ ਉਸ ਦੇ ਉੱਤੇ ਮਿਜ਼ਾਈਲ ਸਟ੍ਰਾਈਕ ਕੀਤੀ ਗਈ ਆ। ਪਰ ਰਸ਼ੀਆ ਦੀ ਥਾਂ ਤੇ ਮਾਫੀ ਜਿਹੜੀ ਕੌਣ ਮੰਗ ਰਿਹਾ? ਰਾਸ਼ਟਰਪਤੀ ਟਰੰਪ। ਕਹਿੰਦੇ ਵੀ ਮਿਸਟੇਕ ਦੇ ਨਾਲ ਰਸ਼ੀਆ ਦੇ ਕੋਲੋਂ ਹਮਲਾ ਜਿਹੜਾ ਯੂਕਰੇਨ ਦੇ ਉੱਤੇ ਇਸ ਬਾਬਤ ਜਿਹੜਾ ਉਹ ਹੋ ਗਿਆ ਆ। ਇਹ ਬੜੀ ਹੈਰਾਨੀ ਕੁੰਨ ਜਿਹੜੀ ਗੱਲ ਆ ਵੀ ਹਮਲਾ ਰਸ਼ੀਆ ਕਰੇ, ਮਾਫੀ ਅਮਰੀਕਾ ਦਾ ਰਾਸ਼ਟਰਪਤੀ ਜਿਹੜਾ ਉਹ ਮੰਗ ਰਿਹਾ ਹੋਵੇ। ਕਿਤੇ ਕਾਮਰੇਡ ਤੇ ਨਹੀਂ ਆਪਾਂ ਜਿਹੜਾ ਰਾਸ਼ਟਰਪਤੀ ਬਿਠਾ ਲਿਆ ਉੱਥੇ ਵੀ ਜਿਹੜਾ ਰੂਸ ਦੇ ਨਾਲ ਹੀ ਮਿਲ ਕੇ ਇਸ ਟਾਈਮ ਜਿਹੜਾ ਉਹ ਚੱਲ ਰਿਹਾ ਆ। ਇੱਕ ਟਾਈਮ ਦੇ ਉੱਤੇ ਜਿਹੜਾ ਹਰਜੋਤ ਸਿੰਘ ਜੀ, ਇਹ ਆਪਾਂ ਦੇਖਿਆ ਗਿਆ ਸੀਗਾ ਵੀ ਰਾਸ਼ਟਰਪਤੀ ਟਰੰਪ ਆ, ਉਹਨਾਂ ਨੇ ਇਹ ਆਖਿਆ ਸੀ ਵੀ ਆਪਣਾ ਪਹਿਲੇ ਦਿਨ ਆਉਂਦਿਆਂ ਹੀ ਲੜਾਈ ਜਿਹੜੀ ਉਹ ਬੰਦ ਹੋ ਜਾਊਗੀ। ਫਿਰ ਯੂਕਰੇਨ ਵਾਲਾ ਇੱਥੇ ਆਇਆ, ਜੋ ਉਹਦੇ ਨਾਲ ਹੋਇਆ ਵਰਤਾਰਾ ਹੋਇਆ ਉਹ ਸਭ ਦੇ ਦੇਖਿਆ। ਫਿਰ ਰਸ਼ੀਆ ਦੇ ਨਾਲ ਇਹਨਾਂ ਨੇ ਮਿਡਲ ਈਸਟ ਦੇ ਵਿੱਚ ਮੁਲਾਕਾਤ ਕੀਤੀ ਇੱਕ ਤਰਫਾ। ਫਿਰ ਹੁਣ ਤੀਹ ਦਿਨਾਂ ਦਾ ਜਿਹੜਾ ਵਿਰਾਮ ਆ ਯੁੱਧ ਦੇ ਵਿੱਚ ਉਹ ਲਵਾਇਆ ਗਿਆ, ਜਿਸ ਦੇ ਵਿੱਚ ਕੁਝ ਚੀਜ਼ਾਂ ਜਿਹੜੀਆਂ ਆ ਉਹ ਉਹਦੇ ਉੱਤੇ ਜਿਹੜਾ ਉਹ ਲੜਾਈ ਨੂੰ ਜਿਹੜਾ ਉਹ ਰੋਕਿਆ ਗਿਆ ਸੀ ਵੀ ਇਨਫਰਾਸਟ੍ਰਕਚਰ ਦੇ ਉੱਤੇ ਜਿਹੜਾ ਉਹ ਨਹੀਂ ਹੋਊਗਾ। ਵੀਕਐਂਡ ਦੀ ਸਟ੍ਰਾਈਕ ਯੂਕਰੇਨ ਦੇ ਜਿਹੜੇ ਅਲਾਈਜ਼ ਆ ਉਹਨਾਂ ਦੇ ਲਈ ਇੱਕ ਇੱਕ ਹਿਸਾਬ ਦੇ ਨਾਲ ਜਾਂ ਯੂਕਰੇਨ ਦੇ ਲਈ, ਦੁਨੀਆ ਦੇ ਲਈ ਇਸ ਚੀਜ਼ ਨੂੰ ਦਰਸਾਉਂਦਾ ਆ ਵੀ ਕਿਸ ਤਰੀਕੇ ਦੇ ਨਾਲ ਉਹ ਅਜੇ ਵੀ ਜਿਹੜਾ ਕੰਮ ਆ, ਲੜਾਈ ਆ, ਉਹੀ ਉਸੇ ਤਰੀਕੇ ਦੇ ਨਾਲ ਜਿਹੜਾ ਉਹ ਚਲਾ ਕੇ ਰੱਖੀ ਹੈਗੀ ਆ।
ਜੀ ਬਿਲਕੁਲ।
ਅ, ਬਾਕੀ ਕੁਛ ਕੁ ਅ, ਜਿਹੜੀਆਂ ਖਬਰਾਂ ਹੈਗੀਆਂ ਆ, ਉਹ ਇਮੀਗ੍ਰੇਸ਼ਨ ਦੇ ਨਾਲ ਜ਼ਰੂਰ ਰਿਲੇਟਡ ਹੈਗੀਆਂ। ਉਸ ਤੋਂ ਪਹਿਲਾਂ ਇੱਕ ਦੋ ਹੋਰ ਖਬਰਾਂ ਆਪਾਂ ਤੁਹਾਡੀਆਂ ਨਾਲ ਸਾਂਝੀਆਂ ਕਰਦੇ।